ਫਿਰਦੇ ਨੇ ਜਿਹੜੀ ਸਾਡੀ ਪੈੜ ਨੱਪਦੇ, ਮੂਹਰੇ ਨਾ ਜੇ ਲਾਏ ਫਿਰ ਕਾਹਦੀ ਗੱਲ ਐ। ਕਰਦੇ ਜੋ ਗੱਲਾਂ ਮੂੰਹ ਜੋੜ ਜੋੜ ਪਾਰਸਾ, ਜੇ ਚੁੱਪ ਨਾ ਕਰਾਏ ਫਿਰ ਕਾਹਦੀ ਗੱਲ ਐ। ਹਾਂਜੀ, ਸਾਰੇ ਦੋਸਤਾਂ ਨੂੰ ਮੇਰੇ ਵੱਲੋਂ, Nonu Chauke ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਟੂਰਨਾਮੈਂਟ ਦੀ ਜਾਣਕਾਰੀ ਆਪਾਂ ਸਾਂਝੀ ਕਰਨੀ ਦੋਸਤੋ। ਪਿੰਡ ਪੱਖੋ ਦੀ ਧਰਤੀ ਤੇ ਸਾਰੇ ਨਗਰ ਦੇ ਸਹਿਯੋਗ ਨਾਲ, ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਆਪਣੇ ਭਰਾਵਾਂ ਦੀ ਯਾਦ ਦੇ ਵਿੱਚ, ਪ੍ਰਦੀਪ ਤੇ ਸੋਨੀ ਦੀ ਯਾਦ ਦੇ ਵਿੱਚ ਇੱਕ ਬਾਹਰੋਂ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈ। ਵਧੀਆ ਪ੍ਰਬੰਧ ਕੀਤੇ ਹੋਏ ਨੇ, ਵਧੀਆ ਪ੍ਰਾਈਜ਼ ਹੈ ਦੋਸਤੋ। ਆਪਣੇ ਭਰਾਵਾਂ ਵੱਲੋਂ ਸੱਦੇ ਨੇ ਰਣਜੀਤ ਸੁੰਨੀ, ਜਸਕਰਨ ਸਿੱਧੂ ਭਰਾ ਆਪਣਾ, ਰੂਪੀ ਠੇਕੇਦਾਰ, ਸ਼ਨੀ ਪ੍ਰਧਾਨ ਜੀ, ਮਨਿੰਦਰ ਸਰਪੰਚ ਭਰਾ ਆਪਣਾ, ਸਾਗਰ ਪੱਖੋ, ਬਿੱਟੂ ਭਰਾ ਆਪਣਾ, ਦਸ਼ਮੇਸ਼ ਟੈਂਟ ਹਾਊਸ ਤੇ ਡੀਜੇ ਵਾਲੇ ਵਿੱਕੀ ਵਰਗੇ ਭਰਾ ਵੱਲੋਂ ਖੁੱਲ੍ਹੇ ਸੱਦੇ ਨੇ। ਆਪਾਂ ਵੀ ਪਹੁੰਚ ਰਹੇ ਹਾਂ, ਸਾਰੇ ਰਲ ਕੇ ਲਾਵਾਂਗੇ ਰੌਣਕਾਂ ਪਿੰਡ ਪੱਖੋ ਦੀ ਧਰਤੀ ਤੇ। ਕਰੋ ਜੀ ਨੋਟ, ਸਤਾਰਾਂ ਤੋਂ ਵੀਹ ਮਈ ਨੂੰ ਮਿਲਦੇ ਹਾਂ ਫਿਰ ਪੱਖੋ ਦੀ ਧਰਤੀ ਤੇ। ਸਤਿ ਸ੍ਰੀ ਅਕਾਲ ਜੀ।